ਲਾਇਸੈਂਸ ਦਿਖਾਓ।
ਹੈਗਾ। ਘਰੇ ਪਿਆ।
ਸੋ ਦੇਖਿਆ ਕਿ ਇਹਨਾਂ ਨੂੰ ਮੀਡੀਆ ਦਾ ਵੀ ਕੋਈ ਡਰ ਨਹੀਂ ਹੈਗਾ, ਅੰਡਰ ਏਜ ਜਿਹੜੀ ਆ ਇਹ ਗੱਡੀਆਂ ਚਲਾਈ ਜਾ ਰਹੀ ਹੈ। ਸੋ ਦੇਖੋ, ਨੰਬਰ ਪਲੇਟ ਨੰਬਰ ਪਲੇਟ ਵੀ ਜਿਹੜੀ ਗੱ- ਗੱਡੀ ਦੇ ਉੱਪਰ ਲੱਗੀ ਨਹੀਂ ਹੋਈ। ਤੁਹਾਨੂੰ ਇਹ ਤਸਵੀਰਾਂ ਦਿਖਾਵਾਂਗੇ। ਸਰ, ਨਵੀਂ ਨੋਟੀਫਿਕੇਸ਼ਨ ਇੱਕ ਜਾਰੀ ਕਰ ਦਿੱਤੀ ਗਈ ਹੈ।
ਉਹ ਤਾਂ ਅਫਸਰਾਂ ਨਾਲ ਕਰੋ ਜੀ ਗੱਲ, ਸਾਨੂੰ ਉਹ ਨਹੀਂ ਜੀ, ਨਹੀਂ ਸਰ, ਸਾਨੂੰ ਨਹੀਂ, ਅਫਸਰਾਂ ਨਾਲ ਕਰੋ ਗੱਲ।
ਨਹੀਂ, ਤੁਸੀਂ ਵੀ ਅਫਸਰ ਹੈਗੇ ਹੋ, ਟ੍ਰੈਫਿਕ ਇੰਚਾਰਜ ਹੋ। ਨਹੀਂ ਨਹੀਂ, ਆਪਾਂ ਸਿਰਫ E-Rickshaw ਦੇ ਜਿਹੜੇ ਚਾਲਕ ਆਪਾਂ ਦੇਖਿਆ ਹੈਗਾ।
ਸਰ ਸਰ ਅਫਸਰਾਂ ਨਾਲ ਕਰੋ ਜੀ ਗੱਲ, ਇਹ ਆਪਣਾ
ਨਹੀਂ, ਅਫਸਰ ਅਫਸਰਾਂ ਨਾਲ ਤਾਂ ਅਸੀਂ ਜਿਹੜੇ ਇੱਥੇ ਮੌਕੇ ਦੇ ਉੱਤੇ ਖੜੇ ਆਪਾਂ ਤਾਂ ਉਹਨਾਂ ਨਾਲ ਹੀ ਗੱਲ ਕਰਾਂਗੇ ਨਾ।
ਨਹੀਂ ਸਰ,
ਕਿਹੜੀ ਸਪੀਡ ਦੇ ਨਾਲ ਗੱਡੀ ਆ ਰਹੀ ਆ। ਭਾਜੀ, ਤੁਹਾਡੀ ਯੂਨੀਫਾਰਮ?
ਹਾਂਜੀ।
ਯੂਨੀਫਾਰਮ ਨਹੀਂ ਪਾਈ?
ਹੈ ਚਲਾਨ ਦੀ ਜੀ।
ਸਵਾਰੀ ਦਿੱਤੀ ਹੋਈ ਆ?
ਹਾਂਜੀ ਹਾਂਜੀ।
ਲਾਇਸੈਂਸ?
ਲਾਇਸੈਂਸ ਵੀ ਆ ਰਹਾ ਜੀ।
ਲਾਇਸੈਂਸ ਕਦੋਂ ਤੱਕ ਆ ਜਾਊਗਾ?
ਪੰਦਰਾਂ ਪਹਿਲੇ ਪਹਿਲੇ ਆ ਜਾਓਗੇ ਜੀ।
ਪੰਦਰਾਂ ਮਾਰਚ ਤੋਂ ਪਹਿਲੇ ਪਹਿਲੇ ਆ ਜਾਊਗਾ?
ਹਾਂ ਹਾਂ ਹਾਂਜੀ ਹਾਂਜੀ।
ਜੇ ਨਾ ਆਇਆ ਤੇ ਗੱਡੀ ਤੁਹਾਡੀ ਜ਼ਬਤ ਹੋਊਗੀ।
ਹਾਂਜੀ, ਹੋਈ ਬਾਤ।
ਪਤਾ ਨਾ ਤੁਹਾਨੂੰ?
ਪਤਾ ਹੈ ਜੀ।
ਯੂਨੀਫਾਰਮ ਤਾਂ ਇਹਨਾਂ ਨੂੰ ਪਾਉਣ ਲਈ ਆ ਕਿਹਾ ਗਿਆ ਵਾ।
ਹਾਂ, ਬਿਲਕੁਲ
ਆਰ ਸੀ ਚੌਦਾਂ ਤਰੀਕ ਤੱਕ ਇਹਨਾਂ ਨੂੰ ਕਿਹਾ ਗਿਆ ਵਾ।
ਜੀ।
ਆਰ ਸੀ ਔਰ ਲਾਇਸੈਂਸ ਔਰ ਨੰਬਰ ਪਲੇਟਾਂ ਇਹਨਾਂ ਲਗਾ ਲਗਾ ਕੇ ਰੱਖਣ।
ਜੀ, ਲੇਕਿਨ ਹੁਣ ਆਪਾਂ ਦੇਖਿਆ ਜਾਵੇ ਅੱਜ ਟਾਈਮ ਦਾ ਕਿੰਨਾ ਕੁ ਰਹਿ ਗਿਆ ਹੈ, ਕਿੰਨੀ ਕੁ ਟਾਈਮ ਦੇ ਵਿੱਚ ਉਹ ਲਾਇਸੈਂਸ ਬਣ ਜਾਊਗਾ, ਕਿੰਨੇ ਟਾਈਮ ਦੇ ਵਿੱਚ?
ਉਹਨਾਂ ਨੂੰ ਮਤਲਬ ਇਹ ਚੌਦਾਂ ਤਰੀਕ ਤੱਕ, ਮਹੀਨਾ ਪਹਿਲਾਂ ਇਹਨਾਂ ਨੂੰ ਕੀ ਕਿਹਾ ਗਿਆ ਵੀ ਇਹ ਬਣਾ ਲਓ।
ਜੀ ਜੀ।
ਉਹਨਾਂ ਨੂੰ ਰਿਲੈਕਸੇਸ਼ਨ ਦਿੱਤੀ ਗਈ ਹੈ।
ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Punjab Aab Tak ਨਿਊਜ਼ ਤੇ ਮੈਂ ਹਾਂ ਤੁਹਾਡੇ ਨਾਲ ਅਮਿਤ ਕੁਮਾਰ। ਇਸ ਟਾਈਮ ਜੇ ਗੱਲ ਕੀਤੀ ਜਾਵੇ ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜਾ ਟ੍ਰੈਫਿਕ ਦਾ ਕਾਰਨ ਬਣ ਰਿਹਾ, ਈਵਨ ਈਵਨ ਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਟ੍ਰੈਫਿਕ ਦਾ ਕਾਰਨ ਬਣ ਰਿਹਾ ਉਹ E-Rickshaw ਜਾਂ ਆਟੋਜ਼ ਹੈਗੇ ਆ। ਇਸ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੇ ਇੱਕ ਨਵੀਂ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਕਿ ਕੋਈ ਵੀ E-Rickshaw ਚਾਲਕ ਬਿਨਾਂ ਯੂਨੀਫਾਰਮ ਤੋਂ ਨਹੀਂ ਗੱਡੀ ਚਲਾਊਗਾ ਔਰ ਅਠਾਰਾਂ ਸਾਲ ਤੋਂ ਵੱਧ ਉਮਰ ਹੋਣੀ ਚਾਹੀਦੀ ਹੈ। ਲੇਕਿਨ ਪੰਦਰਾਂ ਤਰੀਕ ਤੱਕ ਦਾ ਟਾਈਮ ਹੈਗਾ, ਲੇਕਿਨ ਇਸ ਟਾਈਮ ਦੇਖਿਆ ਜਾਵੇ ਬਾਜ਼ਾਰਾਂ ਦੇ ਵਿੱਚ ਜਿਹੜੇ E-Rickshaw ਚਲਾ ਰਹੇ ਨੇ ਉਹਨਾਂ ਦੇ ਕੋਲ ਨਾ ਤਾਂ ਇਸ ਟਾਈਮ ਕੋਈ ਆਰਸੀ ਹੈਗੀ ਹੈ ਔਰ ਨਾ ਹੀ ਉਹਨਾਂ ਨੇ ਯੂਨੀਫਾਰਮ ਪਾਈ ਹੋਈ ਹੈ। ਤੁਹਾਨੂੰ ਲਾਈਵ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਆ E-Rickshaw ਵਾਲੇ ਬਿਨਾਂ ਯੂਨੀਫਾਰਮ ਤੋਂ ਚਲਾ ਰਹੇ ਆ ਗੱਡੀਆਂ। ਸੋ ਕਿਸ ਤਰ੍ਹਾਂ ਇਹਨਾਂ ਨੂੰ ਦੇਖਣਗੇ ਪੰਜਾਬ ਪੁਲਿਸ ਵਾਲੇ, ਇਹਨਾਂ ਨੂੰ ਕਿਸ ਤਰ੍ਹਾਂ ਚਲਾਨ ਕੱਟਣਗੇ, ਕਿਹੜੀਆਂ ਕਿਹੜੀਆਂ ਗਾਈਡਲਾਈਨ ਦਾ ਜਿਹੜਾ ਇੰਤਜ਼ਾਮ ਜਿਹੜਾ ਕੀਤਾ ਗਿਆ ਜਾਂ ਕਿਹੜੀ ਕਿਹੜੀ ਗਾਈਡਲਾਈਨ ਦੇ ਤਹਿਤ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਟ੍ਰੈਫਿਕ ਪੁਲਿਸ ਹੈਗੇ ਉਹਨਾਂ ਦੇ ਮੁਲਾਜ਼ਮ ਕਿਸ ਤਰੀਕੇ ਦੇ ਨਾਲ ਜਿਹੜਾ ਕੰਮ ਕਰ ਰਹੇ ਆ, ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਜਿਹੜਾ ਰੋਕ ਰਹੇ ਆ ਜਾਂ ਇਹਨਾਂ ਦੇ ਚਲਾਨ ਕੱਟ ਰਹੇ ਆ। ਅੱਜ ਅਸੀਂ ਸਾਰੀ ਜਾਣਕਾਰੀ ਅੱਜ ਟ੍ਰੈਫਿਕ ਪੁਲਿਸ ਵਾਲੇ ਤੋਂ ਲਵਾਂਗੇ। ਹਾਲਾਂਕਿ ਜਿਹੜੀ ਜਾਣਕਾਰੀ ਦਿੱਤੀ ਗਈ ਸੀ ਕਿ ਪੰਦਰਾਂ ਮਾਰਚ ਤੋਂ ਬਾਅਦ ਇਹਨਾਂ ਦੇ ਇਹਨਾਂ ਚੀਜ਼ਾਂ ਦੇ ਉੱਤੇ ਚਲਾਨ ਕੀਤੇ ਜਾਣਗੇ, ਲੇਕਿਨ ਗੱਲ ਕੀਤੀ ਜਾਵੇ ਅੱਜ ਸਮਾਂ ਕਿੰਨਾ ਕੁ ਰਹਿ ਗਿਆ ਪੰਦਰਾਂ ਮਾਰਚ ਨੂੰ, ਔਰ ਕਿਸੇ ਵੀ ਜਿਹੜਾ E-Rickshaw ਦੇ ਚਾਲਕ ਹੈਗੇ ਆ ਉਹਨਾਂ ਕੋਲ ਨਾ ਤਾਂ ਯੂਨੀਫਾਰਮ ਦੇਖੀ ਜਾ ਰਹੀ ਹੈ ਔਰ ਨਾ ਹੀ ਇਹਨਾਂ ਕੋਲ ਲਾਇਸੈਂਸ ਜਾਂ ਜਿਹੜੀ ਆਰਸੀ ਦੇਖੀ ਜਾ ਰਹੀ ਹੈ। ਸੋ ਅਸੀਂ ਮੁਲਾਜ਼ਮਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਦੇਖਦੇ ਹੈਗੇ ਆ ਉਹ, ਕਿਸ ਤਰ੍ਹਾਂ ਇਹਨਾਂ ਨੂੰ ਜਿਹੜਾ ਟਰੈਕ ਕਰਨਗੇ ਜਾਂ ਇਹਨਾਂ ਨੂੰ ਰੋਕ ਕੇ ਇਹਨਾਂ ਦਾ ਚਲਾਨ ਕੀਤਾ ਜਾਊਗਾ। ਸੋ ਸਾਡੇ ਨਾਲ ਏਐਸਆਈ ਸਾਹਿਬ ਮੌਜੂਦ ਹੈਗੇ ਆ, ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਸਰ, ਨਵੀਂ ਨੋਟੀਫਿਕੇਸ਼ਨ ਇੱਕ ਜਾਰੀ ਕਰ ਦਿੱਤੀ ਗਈ ਹੈ।
ਉਹ ਤਾਂ ਅਫਸਰਾਂ ਨਾਲ ਕਰੋ ਜੀ ਗੱਲ, ਸਾਨੂੰ ਉਹ ਨਹੀਂ ਜੀ, ਨਹੀਂ ਸਰ, ਸਾਨੂੰ ਨਹੀਂ, ਅਫਸਰਾਂ ਨਾਲ ਕਰੋ ਗੱਲ।
ਨਹੀਂ, ਤੁਸੀਂ ਵੀ ਅਫਸਰ ਹੈਗੇ ਹੋ, ਟ੍ਰੈਫਿਕ ਇੰਚਾਰਜ ਹੋ। ਨਹੀਂ ਨਹੀਂ, ਆਪਾਂ ਸਿਰਫ E-Rickshaw ਦੇ ਜਿਹੜੇ ਚਾਲਕ ਆਪਾਂ ਦੇਖਿਆ ਹੈਗਾ।
ਸਰ ਸਰ ਅਫਸਰਾਂ ਨਾਲ ਕਰੋ ਜੀ ਗੱਲ, ਇਹ ਆਪਣਾ
ਨਹੀਂ, ਅਫਸਰ ਅਫਸਰਾਂ ਨਾਲ ਤਾਂ ਅਸੀਂ ਜਿਹੜੇ ਇੱਥੇ ਮੌਕੇ ਦੇ ਉੱਤੇ ਖੜੇ, ਆਪਾਂ ਤਾਂ ਉਹਨਾਂ ਨਾਲ ਹੀ ਗੱਲ ਕਰਾਂਗੇ ਨਾ।
ਨਹੀਂ ਸਰ, ਸਾਨੂੰ ਇਸ ਬਾਰੇ ਨਹੀਂ ਪਤਾ ਹੈਗਾ ਜੀ, ਤੁਸੀਂ ਅਫਸਰਾਂ ਨਾਲ ਕਰੋ।
ਨਹੀਂ ਨਹੀਂ ਸਰ, ਵੱਡੇ ਵੱਡੇ ਚੈਨਲ ਦੇ ਉੱਤੇ ਨਿਊਜ਼ ਚੱਲਦੀ ਹੈ ਵੀ ਇਹ ਹੈ ਕਿ ਯੂਨੀਫਾਰਮ ਜਿਹੜੀ ਇਹਨਾਂ ਦੇ E-Rickshaw ਦੇ ਵਿੱਚ ਜਿਹੜੀ ਚਾਲਕ ਹੈਗੇ, ਉਹ ਯੂਨੀਫਾਰਮ।
ਸਰ, ਯੂਨੀਫਾਰਮ ਤਾਂ ਇਹਨਾਂ ਨੂੰ ਪਾਉਣ ਲਈ ਆ ਕਿਹਾ ਗਿਆ ਵਾ।
ਹਾਂ ਬਿਲਕੁਲ
ਆਰ ਸੀ ਚੌਦਾਂ ਤਰੀਕ ਤੱਕ ਇਹਨਾਂ ਨੂੰ ਕਿਹਾ ਗਿਆ ਵਾ, ਆਰ ਸੀ ਔਰ ਲਾਇਸੈਂਸ ਔਰ ਨੰਬਰ ਪਲੇਟਾਂ ਇਹਨਾਂ ਲਗਾ ਲਗਾ ਕੇ ਰੱਖਣ।
ਜੀ ਜੀ। ਲੇਕਿਨ ਹੁਣ ਆਪਾਂ ਦੇਖਿਆ ਜਾਵੇ ਅੱਜ ਟਾਈਮ ਦਾ ਕਿੰਨਾ ਕੁ ਰਹਿ ਗਿਆ ਹੈ, ਕਿੰਨੀ ਕੁ ਟਾਈਮ ਦੇ ਵਿੱਚ ਉਹ ਲਾਇਸੈਂਸ ਬਣ ਜਾਊਗਾ, ਕਿੰਨੇ ਟਾਈਮ ਦੇ ਵਿੱਚ?
ਉਹਨਾਂ ਨੂੰ ਮਤਲਬ ਇਹ ਚੌਦਾਂ ਤਰੀਕ ਤੱਕ, ਮਹੀਨਾ ਪਹਿਲਾਂ ਇਹਨਾਂ ਨੂੰ ਕੀ ਕਿਹਾ ਗਿਆ ਵੀ ਇਹ ਬਣਾ ਲਓ, ਉਹਨਾਂ ਨੂੰ ਰਿਲੈਕਸੇਸ਼ਨ ਦਿੱਤੀ ਗਈ ਹੈ।
ਜੀ ਜੀ ਜੀ। ਲੇਕਿਨ ਗੱਲ ਕੀਤੀ ਜਾਵੇ ਆ ਜਿਹੜੇ E-Rickshaw ਵਾਲੇ ਜਿਹੜੇ ਇਸ ਟਾਈਮ ਲੁਧਿਆਣੇ 'ਚ ਜਾਂ ਪੰਜਾਬ 'ਚ ਚੱਲਦੇ ਪਏ, ਇਹਨਾਂ ਨੂੰ ਟ੍ਰੈਫਿਕ ਪੁਲਿਸ ਦਾ ਕੋਈ ਡਰ ਨਹੀਂ ਰਿਹਾ।
ਚਾਰ ਜਦੋਂ ਜਦੋਂ ਇਹਨਾਂ ਦੇ ਆਰ ਸੀ ਲਾਇਸੈਂਸ ਬਣ ਜਾਣਗੇ, ਅਸੀਂ ਅਸੀਂ ਇਹਨਾਂ ਦੇ ਚਲਾਨ ਕਰਾਂਗੇ ਜੀ।
ਜੀ।
ਹਾਂਜੀ,
ਕਿੰਨੀ ਕੁ ਉਮਰ ਤੱਕ ਦਾ ਜਿਹੜਾ ਬੰਦਾ ਹੈਗਾ ਜਿਹੜਾ ਇਹ ਗੱਡੀ ਚਲਾ ਸਕਦਾ?
ਉਹ ਅਠਾਰਾਂ ਸਾਲ ਤੋਂ ਉੱਪਰ ਜਿਹੜੀ ਏਜ ਆ ਉਹ ਚਲਾ ਸਕਦਾ ਜੀ।
ਜੀ।
ਹਾਂਜੀ।
ਸੋ ਦੇਖਿਆ ਕਿ ਸਾਨੂੰ ਟ੍ਰੈਫਿਕ ਵਾਲਿਆਂ ਨੇ ਵੀ ਦੱਸਿਆ ਕਿ ਅਠਾਰਾਂ ਸਾਲ ਤੋਂ ਵੱਧ ਜਿਹੜੀ ਉਮਰ ਹੈਗੀ ਹੈ ਉਹੀ ਇਹ ਜਿਹੜੀ E-Rickshaw ਚਲਾ ਸਕਦੇ ਆ। ਉਸ ਤੋਂ ਘੱਟ ਉਮਰ ਦਾ ਅਗਰ ਟ੍ਰੈਫ ਅਗਰ ਕੋਈ E-Rickshaw ਚਲਾਉਂਦੇ ਫੜੇ ਜਾਂਦਾ, ਉਹਨਾਂ ਦਾ ਜਿਹੜਾ ਚਲਾਨ ਹੈ, ਉਹਨਾਂ ਦੀ ਗੱਡੀ ਜਿਹੜੀ ਜ਼ਬਤ ਵੀ ਕੀਤੀ ਜਾ ਸਕਦੀ ਹੈ। ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਇੱਥੇ ਜਿਹੜੇ E-Rickshaw ਚਾਲਕ ਹੈਗੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਉਹਨਾਂ ਨੇ ਯੂਨੀਫਾਰਮ ਜਾਂ ਲਾਇਸੈਂਸ ਜਾਂ ਆਰਸੀ ਵਗੈਰਾ ਉਹਨਾਂ ਨੇ ਬਣਵਾਈ ਹੈ। ਆਹ ਦੇਖੋ ਕਿੱਡੇ ਧੜਾਲੇਦਾਰ ਕਿੱਡੀ ਸਪੀਡ ਦੇ ਨਾਲ ਗੱਡੀ ਆ ਰਹੀ ਆ। ਭਾਜੀ, ਤੁਹਾਡੀ ਯੂਨੀਫਾਰਮ ਯੂਨੀਫਾਰਮ ਨਹੀਂ ਪਾਈ, ਸਵਾਲੀ ਦਿੱਤੀ ਹੋਈ ਹੈ।
ਹਾਂਜੀ, ਹੈ ਚਲਾਨ ਦੀ ਜੀ। ਹਾਂਜੀ ਹਾਂਜੀ, ਲਾਇਸੈਂਸ ਵੀ ਆ ਰਹਾ ਜੀ।
ਲਾਇਸੈਂਸ ਲਾਇਸੈਂਸ ਕਦੋਂ ਤੱਕ ਆ ਜਾਊਗਾ?
ਪੰਦਰਾਂ ਦਿਨ ਪਹਿਲੇ ਪਹਿਲੇ ਆ ਜਾਓਗੇ ਜੀ।
ਪੰਦਰਾਂ ਮਾਰਚ ਤੋਂ ਪਹਿਲੇ ਪਹਿਲੇ ਆ ਜਾਊਗਾ।
ਹਾਂ ਹਾਂ ਹਾਂਜੀ ਹਾਂਜੀ
ਜੇ ਨਾ ਆਇਆ ਤੇ ਗੱਡੀ ਤੁਹਾਡੀ ਜ਼ਬਤ ਹੋਊਗੀ, ਪਤਾ ਨਾ ਤੁਹਾਨੂੰ?
ਹਾਂਜੀ, वही बात पता है जी।
ਹਾਂਜੀ। ਸੋ ਇਹਨਾਂ ਨੇ ਆਪਣੀ ਯੂਨੀਫਾਰਮ ਵੀ ਇਹਨਾਂ ਨੇ ਸਿਲਣੀ ਦਿੱਤੀ ਹੋਈ ਆ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਹੋਰ ਵੀ ਇੱਥੇ ਜਿਹੜੇ ਲੋਕ ਹੈਗੇ ਆ, E-Rickshaw ਚਾਲਕ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਆ ਗੱਡੀ ਆਪਣੀ ਹੈ ਵੀਰੇ?
ਹਾਂਜੀ ਭਾਜੀ।
ਆਪਣੀ ਯੂਨੀਫਾਰਮ
ਅਜੇ ਤਾਂ ਆਈ ਨਹੀਂ।
ਕਦੋਂ ਤੱਕ ਆਊਗੀ?
ਪੰਦਰਾਂ ਮਾਰਚ ਤੋਂ।
ਪੰਦਰਾਂ ਮਾਰਚ ਤੋਂ ਪਾ ਲੋਗੇ? ਜੇ ਅਗਰ ਨਾ ਲਾਇਸੈਂਸ ਦਿਖਾਓ।
ਹੈਗਾ। ਘਰੇ ਪਿਆ।
ਭਾਜੀ, ਗੱਡੀ ਤੁਸੀਂ ਬਾਜ਼ਾਰ 'ਚ ਲਾ ਰਹੇ ਹੋ, ਲਾਇਸੈਂਸ ਤੁਹਾਡਾ ਘਰੇ ਕਿੱਦਾਂ ਪਿਆ?
ਫੋਟੋ ਹੈਗੀ ਆ।
ਉਮਰ ਕਿੰਨੀ ਤੁਹਾਡੀ?
ਤੁਸੀਂ ਦੱਸੋ ਕੀ ਕਰਨਾ ਭਾਜੀ ਯਾਰ, ਬਾਕੀਆਂ ਤੋਂ ਪੁੱਛੋ।
ਭਾਜੀ ਖਬਰ ਚੱਲ ਰਹੀ ਹੈ। ਨਹੀਂ ਨਹੀਂ, ਤੁਸੀਂ ਭਾਈ ਇੱਕ ਮਿੰਟ ਦੱਸੋ ਨਾ।
ਬਾਕੀਆਂ ਨੂੰ ਪੁੱਛੋ ਸਾਨੂੰ।
ਸੋ ਦੇਖਿਆ ਕਿ ਇਹਨਾਂ ਨੂੰ ਮੀਡੀਆ ਦਾ ਵੀ ਕੋਈ ਡਰ ਨਹੀਂ ਹੈਗਾ, ਅੰਡਰ ਏਜ ਜਿਹੜੀ ਆ ਇਹ ਗੱਡੀਆਂ ਚਲਾਈ ਜਾ ਰਹੀ ਹੈ। ਸੋ ਦੇਖੋ ਨੰਬਰ ਪਲੇਟ, ਨੰਬਰ ਪਲੇਟ ਵੀ ਜਿਹੜੀ ਗੱਡੀ ਦੇ ਉੱਪਰ ਲੱਗੀ ਨਹੀਂ ਹੋਈ। ਤੁਹਾਨੂੰ ਇਹ ਤਸਵੀਰਾਂ ਦਿਖਾਵਾਂਗੇ। E-Rickshaw ਵਾਲਿਆਂ ਨੂੰ ਪੁਲਿਸ ਮੁਲਾਜ਼ਮ ਦਾ ਜਾਂ ਟ੍ਰੈਫਿਕ ਇੰਚਾਰਜ ਦਾ, ਟ੍ਰੈਫਿਕ ਪੁਲਿਸ ਦਾ ਜਾਂ ਪ੍ਰਸ਼ਾਸਨ ਦਾ ਕੋਈ ਵੀ ਡਰ ਨਹੀਂ ਹੈ। ਹਾਲਾਂਕਿ E-Rickshaw ਵਾਲਿਆਂ ਨੇ ਪੰਜਾਬ ਦੇ ਵਿੱਚ ਆਪਣਾ ਇੱਕ ਜਾਲ ਵਿਛਾ ਕੇ ਰੱਖਿਆ ਹੋਇਆ, ਚਾਹੇ ਕੋਈ ਵੀ ਆਵੇ ਟ੍ਰੈਫਿਕ ਦੇ ਵਿੱਚ ਇਸ ਤਰ੍ਹਾਂ ਗੱਡੀ ਚਲਾਉਂਦੇ ਆ ਜਿਵੇਂ ਕਿ ਇਹ ਜਿਹੜੀ ਇਹਨਾਂ ਨੇ ਜਿਹੜੀ ਸੜਕ ਹੀ ਮੁੱਲ ਖਰੀਦ ਲਿੱਤੀ ਹੁੰਦੀ ਹੈ।